ਕੱਟਦਾ ਆ ਉਧਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ।
ਅੱਜ ਦਿਨ ਹੈਗਾ ਜੀ ਸੰਡੇ ਦਾ। ਅਸੀਂ ਨੇ ਜਾਣ ਦਾ ਟੂਰ ਬਣਾਇਆ, ਸਾਡਾ ਕੋਈ ਪਤਾ ਨਹੀਂ ਲੱਗ ਰਿਹਾ ਕਿੱਥੇ ਪਿੰਦਰ।
ਸਤਿ ਸ੍ਰੀ ਅਕਾਲ ਜੀ।
ਕੱਢੀਆਂ ਚ ਕੱਪੜੇ ਮੈਂ ਧੋ ਵੀ ਦਿੱਤੇ ਖਾਸੇ, ਪਾਲ ਲੈ। ਸਾਨੂੰ ਦਸ ਵੱਜ ਗਏ ਰਾਤ, ਮੈਨੂੰ ਕਹਿੰਦੇ ਆਪਾਂ ਨੌ ਵਜੇ ਨੂੰ ਚੱਲਾਂਗੇ। ਹਾਏ ਹਾਏ, ਹਜੇ ਵੀ ਕੰਮ ਨਹੀਂ ਨਿਬੜਿਆ। ਕਹਿੰਦੇ ਤਾਂ ਕੱਪੜੇ ਹੋਏ ਪਏ ਤੇ ਧੋਣ ਵਾਲੇ। ਇੱਕ ਕਹਿੰਦੇ ਹੁੰਦੇ ਨੇ ਹੋਰ ਦਿਨ ਚੰਗੀ, ਤਿਉਹਾਰ ਦਿਨ ਮੰਦੀ। ਹਾਏ ਹਾਏ, ਅੱਜ ਮੇਰੇ ਕੋਲ ਕੋਈ ਵੀ ਸੂਟ ਨਹੀਂ ਪਾਉਣ ਨੂੰ। ਮੈਂ ਪਿਛਲੇ ਸਾਲ ਵਾਲਾ ਔਰਗੈਂਜਾ ਦਾ ਇਹੀ ਸੂਟ ਕੱਢਿਆ। ਪਤਾ ਕੀ ਹੈ, ਮੇਰੇ ਸੂਟ ਨਾ ਉਹ ਕੂਲਰ ਦਾ ਮੂੰਹ ਇੱਧਰ ਕਰ ਵੇ।
ਉਹ ਸਤਿ ਸ੍ਰੀ ਅਕਾਲ ਜੀ।
ਹਾਏ ਹਾਏ। ਟੇਲਰ ਕੋਲੇ ਪਏ ਨੇ ਨਾਪ ਲਈ, ਦੋ ਤਿੰਨ ਟੇਲਰਾਂ ਕੋਲੇ ਦੋ ਤਿੰਨੇ ਸੂਟ ਪਹੁੰਚੇ ਪਏ ਨੇ ਜਿਹੜੇ ਗਰਮੀ ਦੇ ਵਿੱਚ ਪਾਉਣ ਵਾਲੇ ਸੀਗੇ, ਜਿਹੜੇ ਹੁਣ ਸਿਲਾਈ ਕਰਾਏ ਤੇ। ਹੁਣ ਇੰਨੀ ਗਰਮੀ 'ਚ ਕੌਣ ਜਾਊ? ਉਹ ਕੱਲ੍ਹ ਕਹਿੰਦੇ ਕੱਲ੍ਹ ਨੂੰ ਦਸ ਵਜੇ ਲੈ ਜਾਓ। ਮੈਂ ਕਿਹਾ ਚਲ ਛੱਡੋ, ਇੰਨਾ ਕਿਹੜਾ ਵਿਆਹ ਖੜਾ, ਇਹੀ ਪਾ ਜਾਂਦੇ ਹਾਂ। ਗਰਮੀ ਬਹੁਤ ਹੋਈ ਪਈ, ਅਸੀਂ ਪਹਿਲਾਂ ਹੀ ਲੇਟ ਆ। ਤਿੰਨ ਚਾਰ ਥਾਵੇਂ ਜਾਣਾ ਅਸੀਂ ਨੇ, ਫਿਰ ਉੱਥੋਂ ਵਾਪਸ ਮੁੜਨ ਦਾ ਟਾਈਮ ਵੀ ਨਹੀਂ ਰਹਿੰਦਾ, ਔਖਾ ਹੋ ਜਾਂਦਾ। ਅੱਜ ਸੰਡੇ ਕਰਕੇ ਮੈਂ ਛੁੱਟੀ ਦਾ ਲਾਹਾ ਲੈ ਲਿਆ। ਪੀਤੀ ਇਕੱਲੀ ਗੱਡੀ ਚਲਾਉਂਦੀ ਨਹੀਂ, ਡਰਦੀ ਹੈ। ਅੱਜ ਪਿੰਦਰ ਹੈ, ਇਹਦੇ ਨਾਲ ਇਹਨੂੰ ਸਹਾਰਾ ਰਹਿੰਦਾ।
ਸਤਿ ਸ੍ਰੀ ਅਕਾਲ।
ਆ ਚੱਕ ਟੀ-ਸ਼ਰਟ, ਕੀ ਪਾਏਂਗਾ ਤੂੰ? ਲੋਅਰ ਪੈਂਟ?
ਕੀ ਪਾਈਏ ਦੱਸੋ?
ਇੱਕ ਸਾਡੀ ਭੈਣ ਜੀ ਆ ਬੈਠੀ ਹੈ। ਭੈਣ ਜੀ, ਨਹਾ ਤਾਂ ਲਈ, ਸਿਰ ਤਾਂ ਵਾਲਾ ਹੈ ਹੈਂ ਠੀਕ ਹੈ? ਪੂਰੀ ਰਹਿਣਾ, ਮਾਸੜ ਕੋਲੇ ਰਹਿ ਜਾ, ਅਸੀਂ ਵਗ ਜਾਂਦੇ ਆ। ਹੈਂ ਹੈਂ ਨਾਲ ਜਾਏਂਗੀ?
ਕਿਆ ਉਹਦੀ ਮੰਮੀ ਵੀ ਲੈ ਕੇ ਜਾਊਗੀ ਉਹਨੂੰ ਫਿਰ।
ਫਿਰ ਤੂੰ ਆਪਦੇ ਪਿੰਡ ਜਾਏਂਗੀ ਤੇਰੀ ਮੰਮਾ ਨਾਲ?
ਕਿਆ?
ਹੂੰ।
ਕਿਆ ਬਾਤ ਦਾ ਮੇਰੀ ਧੋਤੀ।
ਪੂਰੀ ਪਈ ਜਾਂਦੇ ਸਕੂਲ ਸਕਾਲ ਦਾ ਕੰਮ। ਚੱਲ ਪਾ ਕੱਪੜੇ ਲੈ, ਮੈਂ ਨਹਾ ਕੇ ਆਉਣੀ।
ਕਿਆ ਬਾਦੀ ਤਾਂ ਆਪੇ ਨਹੀਂ ਨਾ।
ਇੱਕ ਵਾਰ ਤਾਂ ਮੈਂ ਸਵੇਰੇ ਨਹਾ ਲਈ ਤੀ, ਹੁਣ ਆਏ ਕੱਪੜੇ ਪਾਏ ਜੇ ਨਹੀਂ ਜਾਂਦੇ। ਦੇਖੋ ਦੋ ਘੰਟੇ ਲਾ ਦੇਣੇ ਨੇ, ਅੱਠ ਵਜੇ ਦੇ ਲੱਗੇ ਨੇ ਗੱਡੀ ਧੋਣ। ਤੇ ਮੈਂ ਇੱਕ ਅੱਜ ਪਤਾ ਨਹੀਂ ਆਪਣੀ ਮੱਝ ਨੂੰ ਕੀ ਹੋ ਗਿਆ, ਸੱਜਰ ਸੂਈ ਨੂੰ ਖੜੀ ਨਹੀਂ ਹੈਗੀ, ਪਤਾ ਨਹੀਂ ਕੀ ਕਰੀਏ ਇਹਨਾਂ ਦਾ। ਗਰਮੀ 'ਚ ਬਦੀਨ ਹੁੰਦੇ ਫਿਰੀ ਜਾਂਦੇ ਦੁੱਧ ਦੀ, ਆਹੀ ਸਿਆਪਾ ਹੁੰਦਾ ਇਹਨਾਂ ਦਾ। ਕੁਛ ਕੁ ਸਮਾਨ ਤਾਂ ਮੈਂ ਰੱਖ ਲਿਆ, ਕੁਛ ਜਿਹੜਾ ਜ਼ਿਆਦਾ ਆ ਗਿਆ ਹੋਰ ਰੱਖ ਲਾਂਗੇ।
ਪੈਂਟ ਪੁੰਟ ਦਾ ਦੇ
ਪੈਂਟ ਚੱਕ ਉਧਰੋਂ, ਟੈਂ ਉਹ 'ਚ ਟਰੰਕ 'ਚ ਪਈ ਹੋਊ ਜਾਂ ਅਲਮਾਰੀ 'ਚ ਦੇਖ ਲੈ ਯਾਰ। ਐ ਨਾ ਕਰਿਆ ਕਰੋ, ਸਾਰਾ ਕੰਮ ਮੇਰੇ ਸਿਰ ਤੇ ਛੱਡ ਦਿੰਦੇ ਹੋ ਤੁਸੀਂ।
ਪ੍ਰਿੰਟ ਪਾਵਾਂ ਕਿ ਲੋਰ ਪਾਵਾਂ?
ਦੇਖ ਲੈ, ਜੇ ਨਾ ਕੋਈ ਨਵੀਂ ਲੋਅਰ ਧੋਤੀ ਹੋਈ ਤਾਂ ਉਹ ਪਾ ਲੈ, ਨਹੀਂ ਪੈਂਟ ਪਾ ਲੈ। ਹਾਏ ਹਾਏ, ਚਲੋ ਜੀ ਆਪਾਂ ਮਿਲਦੇ ਹਾਂ ਫਿਰ। ਹੁਣ ਮੈਂ ਨਹਾ ਕੇ ਮੈਂ ਤਿਆਰ ਹੋ ਜਾ। ਤਾਬੂ ਦਾ ਸਿਰ ਪੀਤੀ ਬਾਹੂਗੀ, ਉਹ ਸਿਰ ਵਾਹੀ ਜਾਂਦੀ ਹੈ। ਇੰਦਰ ਵੀ ਨਾ ਆਇਆ, ਮੈਂ ਰਹਿ ਗਈ ਇਕੱਲੀ। ਸਰਦਾਰ ਜੀ ਚਲੇ ਗਏ ਖੇਤ ਕੱਖ ਕੱਢਣ। ਬਹਿ ਗਈਆਂ ਸੰਗਤਾਂ। ਮੈਂ ਬੈਠੂ ਇੱਥੇ, ਮੈਂ ਬੈਠੂ, ਮੇਰੀ ਸੀਟ ਰੋਕ ਲਈ ਹੈਂ, ਮੇਰੀ ਸੀਟ ਰੋਕ ਲਈ। ਚਲੋ ਕੱਢੋ ਇਹਨੇ ਗੱਡੀ ਤੁਸੀਂ, ਮੈਂ ਜਿੰਦੇ ਲਾ ਦਾਂ। ਵਿਹਲੇ ਹੋ ਤੜਕੇ ਦੇ। ਹੁਣ ਬੋਤਲ ਧਰ ਲਓ ਵਿੱਚ, ਮੈਥੋਂ ਗਲਾਸਾਂ ਨਾਲ ਨਹੀਂ ਫੜਾਇਆ ਜਾਣਾ। ਬੋਤਲ ਦਾ ਢੱਕਣ ਵੀ ਪਤਾ ਨਹੀਂ ਕਿੱਥੇ ਹੈਗਾ।
ਐਂ ਤਾਂ ਮੈਂ ਜੇ ਕਿਤੇ ਜਾਂਦੀ ਨਹੀਂ ਹੁੰਦੀ, ਆਪਦਾ ਕੰਮ ਸਾਰਾ ਸਿਰੇ। ਆ ਫੜੋ, ਫੜ, ਸੀਸਾ ਖੋਲ ਕੇ ਫੜੇਗਾ। ਪੀਤੀ ਤੂੰ ਆ ਫੜ, ਮੈਂ ਜਿੰਦੇ ਲਾ ਦਾਂ। ਗੇਟ ਅੜਾ ਦੇ।
ਕੌਣ ਚਲਾਊ? ਮੈਂ ਚਲਾਵਾਂ?
ਉਹਨੂੰ ਪੁੱਛ ਕੁੜੀ, ਤੂੰ ਚਲਾਏਂਗੀ? ਤੂੰ ਗੇਟ ਲਾ ਦੇ, ਉਹ ਚਲਾਊਗੀ।
ਕਿੱਥੇ ਖੜ ਜੇ?
ਉਹਨੂੰ ਤਾਂ ਅੱਬੂ ਪੁੱਛਣਾ।
ਨਾਨਕੀ ਵੀ ਹੁਣ ਖੜ ਜਿਓ ਤੁਸੀਂ ਜਾਂਦੇ ਹੋਏ। ਕਿਹੜੇ ਪਿੱਛੇ ਬੈਠੇਗਾ ਤੂੰ? ਮੂਰੇ ਮੂਰੇ ਬਹਿ ਜਾ। ਮੈਡਮ ਮੰਗ ਹੋ ਜਾ ਮਿੰਦਰ ਲਵੇ।
ਉਰੇ ਪਿੰਦਰ ਬੈਠੂਗਾ।
ਦਫਾ ਹੋ, ਬੈਠਣੀ ਨਹੀਂ ਦਿੰਦੇ ਮੈਨੂੰ ਤਾਂ। ਕੀ ਕਹਿੰਦਾ ਉਹ? ਤਬ ਦੂਰ ਆ ਜਾ ਮੇਰੇ ਕੋਲੇ।
ਕਲੱਚ ਦਾ ਦੱਬ ਲਿਆ ਕਰ।
ਮੇਰੇ ਪੈਰ ਗਿੱਲਾ ਨਹੀਂ ਆ।
ਮੱਖੀਆਂ ਕੱਢ ਲੋ। ਹਾਏ ਦੱਬੂ, ਦੇਖ ਮੁੜ ਕੇ ਨਾਲ ਕੀ ਹਾਲ ਹੋ ਗਿਆ ਤੇਰਾ ਵੀ। ਹਾਏ ਹਾਏ,
ਨਹੀਂ, ਮੈਂ ਤਾਂ ਗੱਡੀ 'ਚ ਬੈਠੀ।
ਜਿਹਦੇ ਸ਼ੀਸ਼ੇ ਤੇ ਆਉਂਦੀ।
ਮੈਂ ਵੀ ਗੱਡੀ 'ਚ ਆ, ਮੈਂ ਕਿਹੜਾ ਜਹਾਜ਼ 'ਚ ਬੈਠੀ ਆ।
ਹਾਂ ਹਾਂ, ਸਿੱਟੀ ਆ।
ਆਪਾਂ ਸਮਾਨ ਤਾਂ ਕੱਢ ਗਈ ਨਹੀਂ। ਇਸ ਤਰ੍ਹਾਂ ਕਿ ਕਿਤੇ ਸਾਡੇ ਨਹੀਂ ਆ ਗਏ। ਸਤਿ ਸ਼੍ਰੀ ਅਕਾਲ। ਆਏ ਨਹੀਂ ਉਹ ਹੈ।
ਅੰਦਰ ਹੀ ਆ, ਚਲੋ।
ਐਸੀ ਆ।
ਉਹ ਦੇਖਿਓ ਕਿਵੇਂ ਭੱਜੀ ਫਿਰਦੀ ਹੈ। ਸਤਿ ਸ਼੍ਰੀ ਅਕਾਲ। ਹਾਏ ਹਾਏ, ਜੱਟ ਕਿਵੇਂ ਬੈਠਾ ਹੈ? ਸਤਿ ਸ਼੍ਰੀ ਅਕਾਲ ਜੀ। ਹਾਂ,
ਬਸ।
ਬੁਆ ਜੀ, ਬੁਆ ਜੀ, ਬੁਆ ਜੀ, ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦਾ ਹੈ?
ਬੂਆ ਨੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ।
ਇਹਨੂੰ ਮੈਡਮ ਨੂੰ ਦੱਸਾਂਗੇ ਆਪਾਂ। ਉਹ ਆਏ ਨਹੀਂ ਅਜੇ?
ਨਾ।
ਉਦੋਂ ਕਹਿੰਦੇ ਅਸੀਂ ਉਹ ਫਿਰ ਸਾਡੇ ਮੈਨੂੰ ਤਾਂ
ਅੱਜ ਅਮਨ ਨੇ ਹੀ ਕਰਿਆ ਸੀ ਫੋਨ, ਕਹਿੰਦੀ ਅਸੀਂ ਚੱਲ।
ਮੈਨੂੰ ਵੀ ਕਹਿੰਦੀ ਕਹਿੰਦੀ ਮੈਂ ਅਸੀਂ ਐ ਕਹਿੰਦੀ ਪਹਿਲਾਂ ਉਧਰ ਭੱਗ ਜਾਂਗੇ ਜੇ ਤੁਸੀਂ ਲੇਟ ਆਉਂਗੇ।
ਨਹੀਂ, ਉਹ ਨਹੀਂ ਆਉਂਦੀ ਸੱਚ, ਉਹ ਫਿਰ ਉਹ ਦੇ ਕੇ ਉਹਨਾਂ ਸੂਟ ਆਪਦੇ ਉਹਨੂੰ ਤਾਂ ਰਾਹ 'ਚ ਟਾਈਮ ਲੱਗੂਗਾ।
ਅੱਛਾ, ਮੈਨੂੰ ਕਹਿੰਦੀ ਤੁਸੀਂ ਪਹਿਲਾਂ ਉਰੇ ਖੜ ਜਾਓ, ਕਹਿੰਦੀ ਫਿਰ ਅਸੀਂ ਦੋ ਕੁ ਵਜੇ ਤੱਕ ਮੁੜਾਂਗੇ। ਤੇ ਅਸੀਂ ਐਂ ਕਹਿੰਦੇ ਤੜਕੇ ਵੀ ਅਸੀਂ ਪਹਿਲਾਂ ਉਧਰ ਭੱਗ ਜਾਂਗੇ। ਫਿਰ ਮੈਂ ਕਿਹਾ ਚੱਲ ਚੰਗਾ, ਅਸੀਂ ਉਰੇ ਖੜ ਜਾਂਗੇ ਪਹਿਲਾਂ।
ਕਹਿੰਦੀ ਉਹ ਹੈਗਾ, ਉਹ ਸੂਟ ਦੇ ਕੇ ਆਊ ਆਪਦੇ ਸਟਿਚ ਕਰਨੇ ਜਿਹੜੇ ਸੂਟ
ਸੂਟਾਂ ਦੇ ਆਹ ਦੇਖ ਲਾ, ਘਰੇ ਘਰੇ ਲੱਗੇ ਪਏ ਨੇ।
ਸੂਟਾਂ ਦੀ ਮਾਰੀ ਤਾਂ ਆਈ।
ਆਪ ਕਹੇ ਜਿਹਾ ਪਾ ਕੇ ਆਈ ਅੱਜ। ਨਾ ਆਪ ਨੂੰ ਬਣਾ ਰੱਖੇ ਨੇ ਜਿਹੜੇ ਚੱਜ ਦੇ ਨੇ, ਨਾ ਉਹਨੇ ਸਿਉਂਤੇ ਨੇ।
ਸੋਹਣਾ ਲੱਗਦਾ।
ਚੱਲ ਮੈਂ ਕਿਹਾ ਆਹੀ ਪਾ ਲਓ ਬਸ। ਓਏ ਐਰੋਪਲੇਨ ਬਿੰਦਰਾ, ਐਰੋਪਲੇਨ ਕਿੱਧਰ ਗਿਆ? ਹੁਣ ਤਾਂ ਕਿੰਨੇ ਤਰੀਕ ਦਾ ਪ੍ਰੋਗਰਾਮ ਹੈ ਤੇਰਾ?
ਪਹਿਲਾਂ ਤਾਂ ਦੱਸ ਕਰ।
ਹੁਣ ਤਾਂ ਨੀ ਚਾਹੀਦਾ ਐਰੋਪਲੇਨ ਤੈਨੂੰ? ਹੈਂ? ਨਹੀਂ ਉਹ ਤਾਂ ਟੂਈ ਟੂਟੀ ਸਾਰਾ ਗੱਡੀ 'ਚ ਵੀ ਆਈ ਪਈ ਹੈ ਆਰਾਮ ਨਾਲ। ਰਾਤ ਮੈਨੂੰ ਕਹਿੰਦਾ ਮੈਂ ਅਸੀਂ ਜੱਟ ਮਨ ਕੋਲੇ ਜਾਵਾਂਗੇ। ਹਾਂ ਚੱਲਾਂਗੇ, ਕਹਿੰਦੀ ਮਿਲਣ ਚੱਲਾਂਗੇ ਜਦ ਮੈਨੂੰ ਬਾਹਰ ਹੋ ਗਿਆ। ਹੁਣ ਰਹੇਂਗੀ ਕਿ ਜਾਏਂਗੀ? ਹੈਂ? ਅੱਠਵੇਂ ਦਿਨ ਤਾਂ ਤੂੰ ਆ ਵੜਦੀ ਹੈ ਘਰੇ।
ਮੈਂ ਤਾਂ ਉਹ ਪਹਿਲਾਂ ਸਾਹਿਬ ਕਹਿੰਦਾ ਸੀ।
ਹਾਂ, ਆਏ ਤੈਨੂੰ ਆਈ ਲਈ ਫਿਰਦੇ ਨੇ।
ਸਤਿ ਸ਼੍ਰੀ ਅਕਾਲ ਪੁੱਤ।
ਮੰਮੀ, ਸਤਿ ਸ਼੍ਰੀ ਅਕਾਲ।
ਦੇਖੀ, ਆ ਗਿਆ ਗੰਜੂ। ਇਹ ਮੇਰੇ ਵਾਂਗੂ ਕੱਲੀ ਸਾਲ ਢੇਰ ਨਹੀਂ ਲਾਉਂਦਾ ਕੱਲ ਵਾਲੀ। ਸਤਿ ਸ਼੍ਰੀ ਅਕਾਲ। ਸੱਚ ਹੋਰ ਸੱਚ। ਹਾਂ, ਸਤਿ ਸ਼੍ਰੀ ਅਕਾਲ।
ਕਿਹਦੇ ਕੋਲੇ ਜਾਏਗਾ?
ਲੱਲੀ ਛੱਲੀ ਮਾਸੀ ਦੀ ਤਾਂ ਪੂਰੀ ਆ ਤੁਹਾਡੇ।
ਸੱਚ ਮੈਂ ਆਖਿਆ ਉਹ ਬਾਹਲੀ ਲੇਟ ਹੋ ਗਈ, ਮੈਨੂੰ ਮੂਹਰੇ ਤੁਰਦੀ ਤੁਰਦੀ।
ਕਿਵੇਂ ਰਵਿੰਦਰ, ਠੀਕ ਆ? ਵਧੀਆ।
ਅਸੀਂ
ਓਏ ਆ ਜਾ, ਆ ਜਾ।
ਹਜੇ ਤਾਂ ਨੀਂਦ ਨਹੀਂ ਉਤਰੀ ਇਹਦੀ। ਚੁੱਲ੍ਹੇ ਤੇ ਗੱਲ ਕਰ, ਧੁੱਪ ਤੀ ਉਹ ਛੇਤੀ ਬਣ ਜਾਂਦੇ ਨਾ।
ਇੱਕ ਵੀ ਸੇਕ ਚ ਮਰਦੇ, ਸੇਕ ਚ ਬਿਮਾਰ ਹੁੰਦੇ।
ਹੈਂ? ਉਹ ਪਰ ਇਹ ਤਾਂ ਘੱਟ ਉਹਦੇ ਨਾਲ ਹੀ ਬਣ ਜਾਂਦੇ ਨੇ। ਦੇਖੀ, ਉਹ ਤਾਂ ਸੱਚ ਤਾਂ ਉੱਤੇ ਚੜਿਆ ਬੈਠਾ ਤਾਂ ਹਾਂ ਤੁਹਾਡੇ ਬੈਡਾਂ ਦੇ
ਬਸ
ਬਾਂਦਰ ਵਾਂਗੂ ਚੜ ਜਾਂਦਾ ਤਾਂ ਹਾਂ ਉਹਦਾ।
ਯਾਦ ਵੀ ਨਹੀਂ ਤੇਰੀ।
ਉੱਠ ਖੜਿਆ। ਹੂੰ
ਮੈਂ ਕਿਤੇ ਵੀ ਨਾ ਜਾ।
ਨਾ ਫਰਿੱਜ 'ਚ ਕਰੰਟ ਕਾਹਤੋਂ ਹੁੰਦਾ ਹੈ?
ਫਿਰ ਜਦੋਂ ਕੁੱਤੇ ਹੋਈ ਜਾਂਦੀ।
ਉਹ ਤੁਸੀਂ ਨਾਲ ਨਹੀਂ ਲਾਦੇ ਤਾਂ ਭੁੱਲ ਭੁਲੇਖੇ ਮਿੰਟ 'ਚ ਕਰਦੀ ਕੰਮ। ਹੁਣ ਤਾਂ ਮੈਂ ਵੀ ਬਣਾ ਲੈਂਦੀ ਹਾਂ, ਪਿਛਲੇ ਸਾਲ ਬਣਾਏ ਤੇ ਅਸੀਂ ਨੇ। ਮੈਂ ਮੇਰੀ ਬੀਬੀ ਦੇ ਹੁੰਦੀ ਸਿੱਖ ਗਈ ਸੀ। ਚਲੋ ਜੀ, ਅਸੀਂ ਪਹੁੰਚੇ ਸੀ ਇੱਥੇ ਸਾਢੇ ਗਿਆਰਾਂ ਤੇ ਵੱਜ ਗਿਆ ਹੁਣ ਇੱਕ। ਇੱਥੇ ਭੈਣ ਕਹਿੰਦੀ ਅਸੀਂ ਖੀਰ ਪੂੜੇ ਖਾਣੇ ਨੇ। ਵਿਚਾਰੀ ਮਾਤਾ ਰਸੋਈ 'ਚ ਖੀਰ ਪੂੜੇ ਬਣਾ ਰਹੀ ਹੈ ਅੰਦਰ। ਬਾਹਰ ਨਾ ਚੁੱਲ੍ਹੇ 'ਤੇ ਧੁੱਪ ਸੀ ਗੈਸ 'ਤੇ, ਕਹਿੰਦੀ ਮੈਂ ਨਾਲ ਨਾਲ ਹੁੰਦੇ ਬਣਾਉਣੀ ਆ ਤੇ ਤੁਸੀਂ ਖਾ ਲਓ। ਦੇਖੋ ਜੀ, ਹੁਣ ਆਪਾਂ ਖੀਰ ਪੂੜਿਆਂ ਦੀ ਤਿਆਰੀ ਕਰ ਰਹੇ ਹਾਂ। ਹਾਂਜੀ,
ਕੀ ਬਣਾਉਣੇ ਆ?
ਦੱਸ ਤੂੰ ਕੀ ਨੇ ਇਹ? ਦੱਸ ਕੀ ਨੇ? ਖੀਰ ਪੂੜੇ।
ਹੈ?
ਖੀਰ ਪੂੜੇ।
ਖੀਰ ਪੂੜੇ।
ਹਾਂ, ਪੂੜਾ ਪਤਾ ਤੈਨੂੰ ਕੀ ਹੁੰਦਾ? ਨਹੀਂ, ਆਹ ਦੇਖ, ਆਹ ਪੂੜਾ ਗੁੜ ਦਾ। ਖਾ ਖਾਵੇਂਗਾ ਅੱਜ
ਇਹ ਆਪਣਾ ਮੋਟਾ ਜਿਹਾ।
ਕੀ?
ਪੂੜਾ, ਖੀਰ ਪੂੜਾ? ਕਿਉਂ? ਬਹੁਤ ਟੇਸਟੀ ਹੁੰਦਾ ਇਹ।
ਦੇਖੂੰਗਾ ਫਿਰ ਲੱਗਣਾ।
ਚੈੱਕ ਕਰਕੇ ਦੇਖੇਗਾ ਪਹਿਲਾਂ। ਹੈਂ?
ਇਹਨਾਂ ਨੇ ਮਿੱਠਾ ਨਹੀਂ ਲੱਗਦਾ,
ਹੈ?
ਮਿੱਠਾ ਲਾਉਂਦਾ ਨਹੀਂ।
ਮਿੱਠਾ ਖਾਂਦੇ ਨਹੀਂ ਤੁਸੀਂ? ਦਾਦੀ ਕਹਿੰਦੀ ਮਿੱਠਾ ਨਹੀਂ ਲੰਘਦਾ। ਹਾਂ ਓਏ, ਕਹਿੰਦਾ ਦੇਖੂੰਗਾ। ਆ ਗੱਦਾ ਛੱਡ ਕੇ ਭੱਜ ਗਏ ਸਾਰੇ। ਬਸ ਕੋਈ ਨਾ। ਚਲੋ ਜੀ, ਦੁਪਹਿਰ ਦੇ ਦੋ ਵੱਜ ਗਏ, ਆਪਾਂ ਪਹੁੰਚ ਗਏ ਸੀ ਪੌਣੇ ਬਾਰਾਂ ਵਜੇ। ਹੁਣ ਭੈਣ ਕਹਿੰਦੀ ਅਸੀਂ ਖੀਰ ਪੂੜੇ ਖਾਣੇ ਨੇ। ਵਿਚਾਰੀਆਂ ਨੇ ਹੁਣ ਇਹਨਾਂ ਨੇ ਖੀਰ ਬਣਾਈ ਹੈ, ਪੂੜੇ। ਮੰਮੀ ਖੀਰ ਬਣਾ ਲਈ ਸੀ ਸਵੇਰੇ, ਪੂੜੇ ਲਾ ਰਹੀ ਹੈ। ਦੇਖੋ ਜੀ, ਇੱਧਰ ਦੋ ਗੱਡੀਆਂ ਖੜੀਆਂ ਨੇ, ਇੱਕ ਇਹ ਇਹਨਾਂ ਦੀ ਹੈ, ਭਰਾ ਵਾਲੀ ਹੈ। ਇੱਧਰ ਪੰਮੀ ਭੈਣ ਕਹਿੰਦੇ ਲਾਤੀ, ਅਸੀਂ ਉੱਧਰ ਲਾਤੀ ਚਾਚੇ ਕੇ। ਇਹਨਾਂ ਦੇ ਨਾ ਉਹ ਬਾਹਰ ਗੇਟ ਬਾਹਲਾ ਉੱਚਾ, ਬੱਚਿਆਂ ਤੋਂ ਮਹਾਂ ਕਈ ਵਾਰ ਨਾ ਚੜੀ ਫੇਰ ਔਖਾ ਹੋ ਜਾਂਦਾ। ਨਾਲੇ ਉੱਧਰੋਂ ਕੱਢਣੀ ਸੌਖੀ ਹੈ, ਵਿਹੜਾ ਭਰ ਗਿਆ। ਕੀ ਕਹਿੰਦਾ?
ਇੱਕ ਭੂਜੀ ਦੇਖੀ ਜਾਂਦੇ, ਮੈਨੂੰ ਫੋਨ ਨਹੀਂ ਦਿੰਦੇ।
ਫੋਨ ਨਾਲ ਦਾ ਭੂਜੀ ਕਿਹੜੀ ਦੇਖ ਰਹੀ ਹੈ?
ਕੋਈ ਨਾ ਪੁੱਤ, ਤੇਰੀ ਮੰਮੀ ਨਾਲ
ਮੈਂ ਫੋਨ ਨਹੀਂ ਦੇਖਦੀ।
ਇਹਦੇ ਵੀਡੀਓ ਬਣਾ ਦੇ।
ਹੈਂ ਓਏ?
ਬਣ ਗਿਆ।
ਹਾਂ, ਬਣ ਗਿਆ। ਖਾਣੇ ਮਹਿਤਾਬ, ਤੂੰ ਪਾਪਾ ਵਾਲਾ ਫੋਨ ਲੈ ਲੈ, ਸਾਹਿਬ ਨੂੰ ਦੇ ਦੇ, ਉਹ ਕਹਿੰਦਾ ਮੈਨੂੰ ਕੋਈ ਫੋਨ ਨਹੀਂ ਦਿੰਦਾ। ਹੈਂ? ਖੀਰ ਪੂੜੇ ਖਾਣੇ ਨੇ? ਖੀਰ ਪੂੜੇ ਖਾਣੇ ਨੇ ਕਿ ਨਾ?
ਹਮ ਪੇ ਤਾਂ ਹੈ ਹੀ ਨਾ।
ਹੈ?
ਹਮ ਪੇ ਤਾਂ ਹੈ ਹੀ ਨਾ।
ਹਮ ਪੇ ਤਾਂ ਹੈ ਹੀ ਨਾ। ਇਹ ਆਊਗੀ। ਪੀਤੀ ਵਾਲਾ ਫੋਨ ਚੱਕ ਲਿਆ ਨੇ। ਬਣ ਗਿਆ ਦਾਦੀ?
ਹਾਂ, ਬਣ ਗਿਆ।
ਦਾਦੀ ਕੀ ਕਹਿੰਦੀ, ਬਣ ਗਿਆ? ਪਾ ਕੇ ਦੇਵਾਂ ਤੈਨੂੰ ਖੀਰ ਖਾਣਾ ਜੇ ਕਿ ਨਹੀਂ ਅਜੇ?
ਖਾਊਂਗਾ।
ਇਕੱਠੇ ਬਣ ਜਾਂਦੇ ਤਿੰਨ ਚਾਰ, ਮੈਂ ਫਿਰ ਇਕੱਠੀ ਪਾ ਕੇ ਦੇ ਦੂੰ, ਹਨਾ?
ਦੇ ਦੋ।
ਹੈ?
ਦੇ ਦੋ।
ਹੁਣੀ ਦੇ ਦਾਂ? ਲੈ ਪਾਉਣੀ ਆ ਫਿਰ ਮੈਂ। ਸਾਰਿਆਂ ਨੂੰ ਪਹਿਲਾਂ ਪੂੜਾ ਤੇਰਾ। ਪੰਥ ਕੋਈ ਨਾ, ਪੰਥੀ ਮਾਰ ਕੇ ਬੈਠਾ। ਹਾਂ ਹਾਂ, ਬਹਿ ਜਾ, ਐਂ ਵਧੀਆ ਸਹੀ ਖਾਧਾ ਜਾਊਗਾ। ਦੱਸ ਕਿਵੇਂ ਲੱਗਿਆ? ਟੇਸਟੀ ਕਿ ਨਹੀਂ?
ਹੂੰ।
ਹੂੰ ਹੂੰ ਤੇ ਵਧੀਆ ਲੱਗਿਆ ਕਿ ਨਾ?
ਵਧੀਆ।
ਵਧੀਆ। ਜਪਮਨ, ਖਾਣਾ ਨਹੀਂ ਖੀਰ ਪੂੜਾ? ਮਹਿਤਾਬ, ਤੂੰ ਵੀ ਆ ਜਾ।
ਤਾਕਤ ਹੁੰਦੀ ਹੈ ਇਹਨਾਂ ਦੇ।
ਹਾਂ, ਤੂੰ ਕਿਵੇਂ ਮੋਰੀਆਂ ਵਿੱਚ ਦੇਖੀ ਆ ਨਾ?
ਹੈ।
ਤੈਨੂੰ ਮੈਂ ਲਿਆਉਣੀ ਆ, ਪਿੰਦਰ ਨੂੰ ਤੇ ਪੀਤੀ ਨੂੰ ਪਾ ਕੇ ਦਿੰਨੀ ਆ ਮੈਂ। ਹੂੰ? ਖੀਰ ਹੋਰ ਲੈਣੀ ਆ ਬਾਂਦਰੀ? ਬਾਂਦਰੀ, ਖੀਰ ਹੋਰ ਲੈਣੀ ਹੈ? ਹੈ ਕਿ ਬਸ? ਉਦੋਂ ਭੱਜ ਗਿਆ ਹੈ। ਹਾਂ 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 ਹਾਂ, ਚੜ ਜਾਂਦਾ ਇਹਦਾ ਉੱਪਰ। ਕੀ ਖਾ ਰਿਹਾ? ਹੁਣ ਆਪੇ ਉਤਰੂਗਾ, ਦੇਖੀ। ਇਹ ਲੈ ਚੱਕ। ਟੀਵੀ ਤਾਂ ਪੂਰਾ ਦੇਖਦਾ ਵਾ ਕਿ ਇਹ ਦੇਖੀ। ਹੁਣ ਇਹ ਇੱਥੇ ਆਇਆ ਤੇ ਮੂੰਹ 'ਚ ਖੀਰ ਪਾ ਦੀ।
ਉਹ
ਹਾਂ, ਸੱਚ ਹੈ ਨਾ ਚ ਸਾ ਦੇ ਇਹਨੂੰ।
ਜੇਠਾ ਲਾਲ ਦੇਖ।
ਜੇਠਾ ਨਾਲ ਕੀ ਕਰਦਾ ਹੈ? ਸੱਚ ਆ, ਚੱਲੀਏ।
ਮਹਿਤਾਬ, ਚੱਲ ਬੇਟਾ।
ਚੱਲ ਦਾਬੂ, ਚੱਲੀਏ, ਆ ਜਾ।
ਆ ਫਰਾਕ ਪਾਉਣੇ ਨੇ।
ਜਾਏਂਗੀ ਸਾਡੇ ਨਾਲ? ਲੈ।
ਉੱਥੋਂ ਤੜਕੇ ਸਕੂਲ ਕਿਵੇਂ ਜਾਏਂਗੀ? ਉਦੋਂ ਸਮਾਨ ਸਾਰਾ ਉੱਥੇ ਪਿਆ। ਮੈਡਮ ਦਾ ਫੋਨ ਆਇਆ, ਨਾਲ ਉੱਥੇ ਪੌਦਾ ਪਿੰਦਰ ਨਾਲ ਜਾਈ ਖੇਤ, ਉੱਥੋਂ ਪੱਟ ਕੇ ਪੌਦਾ ਲਾ ਕੇ ਪੁੱਤ ਉੱਥੇ ਫੋਟੋ ਭੇਜੀ, ਠੀਕ ਹੈ?
ਹੋਰ
ਓਕੇ ਪੁੱਤ, ਚਲ ਪੁੱਤ, ਫੜਾ ਆਏ।
ਚਲੋ ਹੋ ਜਾ ਤੇਰੇ ਤੇ ਪਾਪ ਰੱਖ, ਟਾਈਮ ਹੋਇਆ ਪਿਆ।
ਚੱਲ ਮਨ। ਅਰੇ
ਸਾਹਿਬ ਗੁਰਾ, ਚੰਗਾ ਬਾਏ, ਚੱਲਦੇ ਅਸੀਂ।
Bye bye bye.
ਦੇਖੀ, ਮੈਂ ਆਖਿਆ ਵੇ ਅੰਜਲਾ ਸੀਟੀਆਂ ਨਾ ਮਾਰ, ਕਹਿੰਦਾ ਤੈਨੂੰ ਤੰਗ ਨਹੀਂ ਕਰੂੰ।
ਕੋਈ ਇਹਦੀ ਫਰਾਕ ਦੇ ਦੇ ਜਾਂ ਮੰਦੀ, ਮੈਂ ਫਿਰ ਤੈਨੂੰ ਉੱਥੇ ਵਾਪਸ ਕਰ ਦਾਂਗੀ।
ਨੀ ਮਾਤਾ ਨੀ, ਨਾਨੀ ਦੇ ਤਾਂ ਹਜੇ ਪੂੜੀ ਨਹੀਂ ਲਹੇ, ਵਿਚਾਰੀ ਇੱਕ ਵਜੇ ਦੀ ਬੈਠੀ ਐ।
ਹੈ?
ਉਹ ਸਕਾਰਟ ਹੁੰਦੀ ਹੈ।
ਬਸ ਕੁਛ ਮਰਜ਼ੀ ਦੇ ਦੇ।
ਲੈ ਦੇ।
ਉਹ ਮੈਂ ਕਿਹਾ ਉੱਥੇ ਬੁਰੀ ਲੱਗੂਗੀ ਫਿਰ।
ਕਿੰਨੇ ਕੁ ਰਹਿ ਗਏ ਮਾਂ?
ਬਸ ਇੱਕੋ ਹੀ ਰਹਿ ਗਿਆ।
ਉੱਠ ਖੜ ਤੋਂ ਬਾਹਲਾ ਚਿਰ ਹੋ ਗਿਆ। ਹਾਂ
ਕੰਮ ਕਰ, ਹੋਰ ਕੀ ਕਰਾਂ ਫਿਰ ਹੁਣ?
ਹਾਂ, ਬੋਲ।
ਆਹੋ ਕਿਤਨਾ ਹੱਥ ਧੋ ਦੀ ਉੱਥੇ ਧਰਿਆ ਟੂਟੀ ਲਵੇ, ਬਾਹਰਲੀ ਲਵੇ।
ਲੈ ਮੈਂ ਤੇਰੇ ਚੱਲ ਖੜੀ ਹੋ, ਹੋਰ ਗਰਮੀ ਹੋਈ ਪਈ ਐ।
ਹਾਂਜੀ।
ਹੈਂ?
ਹਾਂ, ਕਿਹੜਾ ਖੁੱਲਦੇ ਨੇ? ਕਿੱਥੇ ਜੇ ਲਾ ਕੇ ਆਏ ਹੋ ਗੱਡੀ? ਸਾਈਡ ਤੇ ਹੀ ਹੈ ਗੱਡੀ, ਸਾਈਡ ਤੇ ਲਾਈ ਹੋਈ ਮੂਹਰੇ, ਵਿਚਾਲੇ ਵਿਚੂਲੇ ਤਾਂ ਨਹੀਂ? ਲੈ ਪਾ ਇਹਦੇ, ਆ ਜਾ। ਕੀ ਹੋ ਗਿਆ? ਚੱਲ ਜਾ ਅਮਨ।
ਆ ਪਾਇਆ ਦੀਦੀ ਦੇ ਕੱਪੜੇ, ਫਿਰ ਆਪਾਂ ਨੂੰ ਮੋੜ ਜਾਂਗੇ ਦੁਬਾਰੇ ਆ ਕੇ।
ਜਾ ਮਾਨੀ, ਕੱਪੜੇ ਲੈ ਚਲੋ।
ਰੱਖੜੇ ਬੰਨਣਾ ਉਹ ਮੋੜ ਜਾਂਗੇ। ਆ ਲੈ।
ਸੱਚ ਹੈ?
ਉਹ ਕਹਿੰਦੀ ਕੱਛੀ ਦੀ ਲੋੜ ਨਹੀਂ, ਕੱਛੀ ਤਾਂ ਪਾਉਣੀ ਪਊ ਥੱਲੋਂ ਦੀ।
ਹਾਂ।
ਪਈ ਹੈਗੀ ਹੈ ਇਹਦੇ ਅੰਦਰ।
ਵਿੱਚ ਹੋ, ਵਿੱਚ ਦੇਖੀ।
ਹੈਗੀ ਆ ਹੈਗੀ ਹੈ। ਹੈ ਜਾਂਦੀ ਦੋ ਤੋਰਦੀ ਆ ਮੈਂ ਤੜਕੇ ਸਕੂਲ ਕਿਵੇਂ ਜਾਊ? ਸਕੂਲ ਦਾ ਕੰਮ ਕਰ ਲਈ ਨਾਲੇ ਜਾ ਕੇ।
ਦੇਖੀ ਉਹ ਕਿਵੇਂ ਮਾਰੀਆਂ। ਸੱਚ।
ਕਰ ਲਿਆ ਸਕੂਲ ਦਾ ਕੰਮ?
ਸੱਚ।
ਵੀ ਤੇਰੇ ਸਕੂਲ ਦਾ ਕੰਮ ਕਰ ਲਿਆ?
ਚਾਦੀ ਚਾ ਚਾ।
ਇਹਦਾ ਪੁੱਤ ਟੈਸਟ, ਇਹਦੀ ਡਾਇਰੀ ਚੈੱਕ ਕਰੀ। ਕਾਹਦੇ ਟੈਸਟ?
Bye bye.
ਇੱਕ ਪਤਾ ਨਹੀਂ ਕਾਹਦਾ ਰਹਿ ਗਿਆ, ਉਹਨੇ ਕਰਿਆ ਨਹੀਂ, ਬਾਕੀ ਤਾਂ ਸਾਰੇ ਕਰ ਲਏ ਸੀ।
ਕੰਮ ਨਹੀਂ, ਹੋਮਵਰਕ ਕਰ ਲਿਆ?
ਇੱਕ ਉਹ ਆਉਂਦਾ ਠੁੱਲੂ ਰਾਮ। ਉਹ ਹਾਂ, ਆ ਸ਼ੇਰ ਆ ਗਿਆ, ਸ਼ੇਰ ਆ ਗਿਆ।
ਇੱਕ ਤਾਂ ਮੈਥ ਦਾ ਸੀ, ਉਹਨੇ ਕਰ ਲਿਆ ਸੀਗਾ, ਈ ਵੀ ਐਸ ਦਾ ਵੀ ਇਹਨੇ ਕਰ ਲਿਆ ਸੀ, ਸ਼ਾਇਦ ਇੰਗਲਿਸ਼ ਦਾ ਮੈਨੂੰ ਲੱਗਦਾ।
ਉਹ ਲੈ ਗਿਆ ਚੱਕ ਕੇ ਉਹਦੀ ਘੱਗਰੀ, ਉਹ ਲੈ ਗਿਆ ਦੀ।
ਉਹ ਕਰਾਈ ਨਾਲੇ ਇਹਨੂੰ, ਇਹਦੀ ਡਾਇਰੀ ਦਾ ਟੈਸਟ ਦੇਖੀ ਕਾਹਦਾ, ਉਹਨੂੰ ਟੈਸਟ ਦੀ ਰਿਵੀਜ਼ਨ ਕਰਾ ਦੀ ਕੱਲ, ਚੰਗਾ?
ਹਾਂ, ਉਹੀ ਕਰੇ ਸੀ ਇਹਨੇ।
ਲੈ ਪੁੱਤ।
ਤੁਸੀਂ ਹੀ ਦਵਾਇਆ।
ਹੈ
ਦਵਾਇਆ ਤਾਂ ਮੈਂ ਤਾਂ ਦਵਾਇਆ ਹੈਗਾ ਮੇਰੇ ਜੋ
ਆ ਥੱਲੋਂ ਲਹੂ ਕਹਿੰਦਾ ਨਹੀਂ ਤੇਰਾ ਜਾਂ ਕਹੀਂ ਲਹੂ ਹੈ।
ਚਿੱਤ।
ਲੈਣਾ ਕਿੱਥੇ ਇਹਨੂੰ?
ਆ ਸਾਡੀ ਨੌ ਦੀ ਛੱਡ ਦਿਓ। ਆ ਅਗਲੇ ਨੇ ਜਾ ਕੇ ਵੀ ਕੱਪੜੇ ਪਾਉਣੇ ਨੇ, ਹੁਣ ਤਾਂ ਤੁਸੀਂ ਅਗਲੇ ਦੇ ਨਵੇਂ ਪਾਤੇ। ਹਨਾ ਵੀ ਆਪਾਂ ਲੈ ਕੇ ਚੱਲਾਂਗੇ ਜਾ
ਕੱਪੜੇ ਨੂੰ ਕੋਈ ਨਾ ਤਾਂ ਇਹਦੇ ਪਾਉਂਦੀ ਨਹੀਂ।
ਜਾ ਪਤਾ ਨਾ ਕਿਹੜਾ ਬ੍ਰਾਂਡ ਪਾਲਿਆ ਹੋਇਆ ਤੇਰਾ ਇਹ? ਤੈਨੂੰ ਕਹਾਂ ਰੁਪਏ ਘਰੇ ਆਇਆ ਜਾਂਦਾ ਲੱਗਦਾ।
ਇਹ ਕੇਰਲਾ ਨਹੀਂ, ਇਹ ਤਾਂ ਉੱਥੇ ਬਠਿੰਡੇ ਲਿਆ ਸੀ, ਹੁਣ ਪਤਾ ਨਹੀਂ।
ਹਾਂ, ਮੈਂ ਤਾਂ ਆਪ ਕਿਹੜਾ ਘੱਟ ਆਉਣੇ ਹੋਵਾਂਗੇ, ਪੁੱਤ ਬੜੇ ਤੇ ਕਿੰਨਾ ਸੋਹਣਾ ਪਾਈ ਤੇ ਜਮਾਂ ਚ।
ਆ ਛੱਡ ਦੋ ਚੂਸ ਕੇ ਜਾਣਾ। ਲੈ ਚਲੋ ਚੱਲੀਏ ਭੈਣੇ।
ਇੱਧਰ ਕਰੀ, ਇੱਧਰ ਕਰੀ ਚਾਬੂ, ਦੇਖ ਕਿਵੇਂ ਲੱਗਦੀ ਹੈ।
ਠੀਕ ਹੈ,
ਇਹਦੇ ਥੋੜੇ ਨੀਵੇਂ ਆ ਗਏ, ਇਹਦੇ ਇੱਥੇ ਫਿੱਟ ਫਿੱਟ ਆਉਂਦਾ ਭੈਣ।
ਆ ਜਾਓ, ਆ ਜਾਓ। ਆਪਾਂ ਨੂੰ ਬਾਹਰ ਤਾਂ ਪਾਓ ਕੱਪੜੇ।
ਮੈਨੂੰ ਲੱਗਦਾ ਇਹ ਤਾਂ ਪਤਾ ਨਹੀਂ ਫਸਣਗੇ, ਪਤਾ ਨਹੀਂ ਨਾ ਬਠਿੰਡੇ।
ਘੱਟ ਤੂੰ ਨਹੀਂ ਆਈ, ਇਹ ਤਾਂ ਜਾਂਦੇ ਚੜਾ ਕੇ ਲੈ ਜਾਂਦੀ, ਨਾਲੇ ਤੂੰ ਲੈ ਕੇ ਆਈ।
ਪਹਿਲਾਂ ਸਾਨੂੰ ਟਾਈਮ ਥੋੜਾ ਹੋਇਆ ਹੈ।
ਨਹੀਂ, ਮੈਂ ਕਿੱਧਰ ਹੀ ਲੈ ਜਾਂਦੀ।
ਉਹ ਬੈਂਕ ਨੇ ਫੋਨ ਕਰਿਆ ਤੇ ਲੱਗੂ, ਇਹ ਤਾਂ ਦੱਸੀ ਜਾਂਦੀ ਹੈ ਤੁਹਾਨੂੰ ਕੀ ਹੋਇਆ?
ਚਲੋ ਚੱਲੀਏ, ਆ ਜਾਓ, ਆ ਜਾਓ, ਚੱਲੀਏ, ਆ ਜਾਓ, ਆ ਜਾਓ, ਆ ਜਾਓ।
ਤੈਨੂੰ ਪਤਾ ਨਹੀਂ, ਇਹ ਸੋਹਣਾ ਲੱਗ ਰਿਹਾ ਹੈ।
ਆ ਜਾਓ, ਆ ਜਾ, ਚੱਪਲਾਂ ਪਾ, ਚੱਲ ਚੱਲੀਏ।
ਨਾ ਸੋਹਣਾ ਲੱਗ ਰਿਹਾ ਹੈ, ਬਹੁਤ ਸੋਹਣਾ ਲੱਗ ਰਿਹਾ ਪੁੱਤ।
ਇਹ ਤਾਂ ਉਹੀ ਮਾਰੀ ਜਾਂਦਾ।
ਤੂੰ ਤਾਂ ਮਾਸੀ ਦਾ ਟ੍ਰੈਂਡ ਦਾ ਨਹੀਂ ਪਤਾ, ਇਹ ਤਾਂ ਸੂਟ ਪਾਉਣ ਵਾਲੀ ਹੈਗੀ।
ਹਾਂ।
ਇਹ ਤਾਂ ਪਤਾ ਨਹੀਂ।
ਮਾਮੀ ਨੂੰ ਜ਼ਿਆਦਾ ਪਤਾ।